ਤੇ ਜਦੋਂ ਕਿਸੇ ਉਸੇ ਬੀਬੀ ਵੀਰੋ ਦਾ ਵਿਆਹ ਹੋਇਆ ਨਾ, ਤੇ ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ ਵੀ ਧੀਏ, ਮੈਂ ਤੈਨੂੰ ਪੁੱਤਾਂ ਤੋਂ ਵੱਧ ਪਿਆਰ ਕੀਤਾ ਹੈ, ਕਿਉਂਕਿ ਜਿਹੜੀਆਂ ਧੀਆਂ ਹੁੰਦੀਆਂ ਨੇ ਨਾ, ਇਹਨਾਂ ਦਾ ਮਾਂ ਦੇ ਨਾਲੋਂ ਬਹੁਤਾ ਪਿਆਰ ਆਪਣੇ ਪਿਤਾ ਨਾਲ ਹੁੰਦਾ। ਇਹ ਮੈਂ ਨਹੀਂ ਕਹਿੰਦਾ, ਇਹ ਗੁਰਬਾਣੀ 'ਚ ਲਿਖਿਆ ਹੈ। ਕਿੱਥੇ ਲਿਖਿਆ ਹੈ? ਮਾਏ ਬਾਪ ਕੋ ਬੇਟਾ ਨੀਕਾ, ਸਸੁਰੈ ਚਤਰ ਜਵਾਈ, ਬਾਲ ਕੰਨਿਆ ਕੋ ਬਾਪ ਪਿਆਰਾ। ਧੀ ਨੂੰ ਪਿਓ ਪਿਆਰਾ ਲੱਗਦਾ, ਭਾਈ ਕੋ ਅਤ ਭਾਈ। ਤੋ ਸਤਿਗੁਰੂ ਜੀ ਕਹਿੰਦੇ ਨੇ, ਬਾਬੁਲ ਕੈ ਘਰ ਬੇਟੜੀ ਬਾਲੀ ਬਾਲੇ ਨੇ। ਜਦੋਂ ਬੱਚੀ ਪਿਓ ਦੇ ਘਰ ਵਿੱਚ ਹੁੰਦੀ ਹੈ, ਫਿਰ ਉਹਦਾ ਲਾਡ ਬਹੁਤ ਹੁੰਦਾ, ਸਨੇਹ ਬਹੁਤ ਹੁੰਦਾ। ਨਹਿਰ ਕੁਆਰ ਕੰਨਿਆ ਲਾਡਲੀ ਕੈ ਮਾਨੀਅਤ, ਭਾਈ ਗੁਰਦਾਸ ਜੀ। ਵਿਆਹੇ ਸਸੁਰਾਰ ਜਾਏ ਗੁਣਨ ਕੈ ਮਾਨੀਐ। ਜਦੋਂ ਪੇਕੇ ਘਰ ਵਿੱਚ ਬੱਚੀ ਹੁੰਦੀ ਹੈ ਤੇ ਮਾਂ-ਬਾਪ ਬਹੁਤ ਪਿਆਰ ਕਰਦੇ ਨੇ, ਪਰ ਜਦੋਂ ਸਹੁਰੇ ਘਰ ਵਿੱਚ ਜਾਂਦੀ ਹੈ, ਉੱਥੇ ਲਾਡਾਂ ਨਾਲ ਨਹੀਂ, ਉਹਦੀ ਕਦਰ ਗੁਣਾਂ ਨਾਲ ਪੈਂਦੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਖਿਆ, ਧੀਏ, ਤੈਨੂੰ ਮੈਂ ਰੱਬ ਕੋਲੋਂ ਮੰਗ ਕੇ ਲਿਆ ਤੇ ਤੈਨੂੰ ਮੈਂ ਪੁੱਤਾਂ ਤੋਂ ਵੱਧ ਪਿਆਰ ਕੀਤਾ ਹੈ। ਜਦੋਂ ਬੀਬੀ ਵੀਰੋ ਦਾ ਵਿਆਹ ਹੋਣ ਲੱਗਾ ਤੇ ਇਹ ਵਿਆਹ ਹੋਇਆ ਝਬਾਲ, ਸ਼੍ਰੀ ਤਰਨਤਾਰਨ ਸਾਹਿਬ ਜ਼ਿਲ੍ਹੇ ਵਿੱਚ। ਜਦੋਂ ਹਰ ਇੱਕ ਪਿਤਾ ਆਪਣੀ ਧੀ ਦਾ ਡੋਲਾ ਤੋਰਦਾ ਨਾ, ਉੱਥੇ ਮਾਹੌਲ ਬੜਾ ਗਮਗੀਨ ਹੁੰਦਾ। ਇਹਨੂੰ ਇੱਕ ਕਵੀ ਨੇ ਲਿਖਿਆ, ਉਹ ਕਹਿੰਦਾ, ਧੀਆਂ ਵਾਲਿਆਂ ਨੂੰ ਧੀਆਂ ਦੀ ਕਦਰ ਹੁੰਦੀ, ਉਹੀ ਜਾਣਦੇ ਧੀਆਂ ਦਾ ਪਿਆਰ ਕੀ ਏ। ਜਿਸ ਦੇ ਘਰ ਨਾ ਧੀ ਨੇ ਜਨਮ ਲਿਆ, ਉਹਨੂੰ ਇਸ ਵਿਛੋੜੇ ਦੀ ਸਾਰ ਕੀ ਏ। ਪੱਥਰ ਵੇਖ ਲੈਂਦਾ ਜੇਕਰ ਧੀ ਤੁਰਦੀ, ਨੀਰ ਉਹਦਿਆਂ ਨੈਣਾਂ ਚੋਂ ਚੋ ਪੈਂਦਾ। ਜੇਕਰ ਤੋਰਨੀ ਪੈਂਦੀ ਧੀ ਰੱਬ ਨੂੰ, ਸਹੁੰ ਰੱਬ ਦੀ ਰੱਬ ਵੀ ਰੋ ਪੈਂਦਾ। ਜੇਕਰ ਇੱਕ ਧੀ ਦੀ ਭਾਵਨਾ ਨੂੰ, ਫੀਲਿੰਗ ਨੂੰ ਸਮਝਦਾ ਤੇ ਮੈਨੂੰ ਇਸ ਤਰ੍ਹਾਂ ਜਾਪਦਾ ਕਿ ਉਹਦੇ ਪਿਓ ਤੋਂ ਬਿਨਾਂ ਉਹਦੀ ਫੀਲਿੰਗ ਤੇ ਉਹਦੀ ਭਾਵਨਾ ਨੂੰ ਹੋਰ ਕੋਈ ਨਹੀਂ ਸਮਝ ਸਕਦਾ। ਇੱਕ ਬੱਚੀ ਦੀ ਜਿਹੜੀ ਭਾਵਨਾ ਹੈ, ਨਾ ਉਹਨੂੰ ਭਰਾ ਸਮਝੇ, ਨਾ ਉਹਨੂੰ ਘਰ ਵਾਲਾ ਸਮਝੇ, ਨਾ ਉਹਨੂੰ ਹੋਰ ਕੋਈ ਰਿਸ਼ਤਾ ਸਮਝੇ। ਇੱਕ ਧੀ ਦਾ ਪਿਆਰ ਜੋ ਪਿਓ ਨਾਲ ਹੈ, ਉਹ ਹੋਰ ਨਹੀਂ ਕਿਸੇ ਨਾਲ ਹੋ ਸਕਦਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਦੋਂ ਆਪਣੀ ਬੱਚੀ ਨੂੰ ਤੋਰਨ ਲੱਗੇ ਤੇ ਕਹਿੰਦੇ, ਧੀਏ, ਤੈਨੂੰ ਮੈਂ ਬੜੇ ਚਾਅ ਨਾਲ ਲਾਡਾਂ ਨਾਲ ਪਾਲਿਆ ਤੇ ਤੂੰ ਅੱਜ ਨਵੇਂ ਪਰਿਵਾਰ, ਨਵੇਂ ਜੀਆਂ 'ਚ ਤੁਰ ਜਾਣਾ, ਨਵਾਂ ਮਾਹੌਲ ਹੈ।
ਪਰ ਕੁਝ ਕੁ ਗੱਲਾਂ ਮੈਂ ਤੈਨੂੰ ਦੱਸਣੀਆਂ ਚਾਹੁੰਦਾ ਜਿਹੜੀਆਂ ਤੇਰੇ ਜੀਵਨ 'ਚ ਕੰਮ ਆਉਣਗੀਆਂ। ਇੱਧਰ ਸਾਡੀਆਂ ਭੈਣਾਂ ਬੈਠੀਆਂ, ਮਾਵਾਂ ਨੇ ਸਾਡੀਆਂ, ਸਾਡੀਆਂ ਬੱਚੀਆਂ ਨੇ ਜਿਨ੍ਹਾਂ ਦੇ ਆਉਣ ਵਾਲੇ ਸਮੇਂ 'ਚ ਆਨੰਦ ਕਾਰਜ ਹੋਣੇ ਨੇ। ਇਹ ਸਿੱਖਿਆ ਸਾਰਿਆਂ ਵਾਸਤੇ ਹੈ। ਗੁਰੂ ਜੀ ਨੇ ਬੀਬੀ ਵੀਰੋ ਨੂੰ ਆਖਿਆ, ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ, ਸੁਣ ਪੁੱਤਰੀ ਪ੍ਰਾਨਣ ਤੇ ਪਿਆਰੀ, ਵੀ ਧੀਏ ਤੂੰ ਤੇ ਮੈਨੂੰ ਮੇਰੀ ਜਾਨ ਤੋਂ ਵੀ ਵੱਧ ਪਿਆਰੀ ਹੈ। ਸਿਆਣੇ ਕਹਿੰਦੇ ਸਨ, ਜਿਨ੍ਹਾਂ ਦੀ ਜਾਈ ਸੁਖੀ ਅਗਲੇ ਘਰ ਵਿੱਚ ਧੀਆਂ ਸੁਖੀ ਨੇ, ਉਹਨਾਂ ਦੀ ਮਾਈ ਸੁਖੀ, ਮਾਵਾਂ ਸੁਖੀ ਹੁੰਦੀ। ਗੁਰੂ ਜੀ ਨੇ ਆਖਿਆ, ਸੁਣ ਪੁੱਤਰੀ ਪ੍ਰਾਨਣ ਤੇ ਪਿਆਰੀ, ਜਿਸ ਤੇ ਬੈਸ ਬਿਤੈ ਸੁਖ ਸਾਰੀ। ਮੈਂ ਚਾਹੁੰਦਾ ਹਾਂ ਤੇਰੀ ਸਾਰੀ ਉਮਰ ਸੁੱਖਾਂ ਭਰੀ ਹੋਵੇ। ਪਤ ਸੇਵਕ ਕੀ ਸੇਵਾ ਸਫਲੀ, ਪਤੀ ਦੀ ਸੇਵਾ ਕਰੀ ਧੀਏ, ਪਤ ਬਿਨ ਔਰ ਕਰੈ ਸਭ ਨਿਫਲੇ। ਪਤੀ ਤੋਂ ਬਿਨਾਂ ਸਾਰੀਆਂ ਸੇਵਾਵਾਂ ਨਿਫਲ ਨੇ। ਫਿਰ ਆਖਿਆ, ਸਾਸ ਸਸੁਰ ਕੀ ਸੇਵਾ ਕਰਨੀ, ਸੱਸ ਤੇ ਸਹੁਰੇ ਦੀ ਧੀਏ ਸੇਵਾ ਕਰੀ, ਗੁਰ ਜਨ ਕੀ ਇੱਜ਼ਤ ਬਹੁ ਧਰਨੀ। ਅੱਜ ਕਹਿਣਾ ਬਹੁਤ ਸੌਖਾ ਹੈ ਕਿ ਆਪਣੀਆਂ ਨੋਹਾਂ ਨੂੰ ਧੀਆਂ ਦੇ ਸਮਾਨ ਸਮਝੋ। ਅੱਜ ਬੰਦਾ ਚਾਹੁੰਦਾ ਹੈ ਕਿ ਮੇਰੀ ਧੀ ਦਾ ਅਗਲੇ ਘਰ ਵਿੱਚ ਮਾਣ ਸਤਿਕਾਰ ਹੋਣਾ ਚਾਹੀਦਾ। ਭਾਈ ਜਿਹੜੀ ਤੂੰ ਕਿਸੇ ਦੀ ਵਿਆਹ ਕੇ ਲਿਆਇਆ ਨਾ, ਇਹ ਵੀ ਕਿਸੇ ਦੀ ਧੀ ਹੈ, ਇਹਨੂੰ ਵੀ ਮਾਣ ਸਤਿਕਾਰ ਚਾਹੀਦਾ। ਪਰ ਇਹ ਕਹਿ ਦੇਣਾ ਨੋਹਾਂ ਧੀਆਂ ਬਣ ਜਾਣ, ਸਹੁਰੇ ਪਿਓ ਬਣ ਜਾਣ, ਇਹ ਬਹੁਤ ਔਖਾ ਹੈ। ਗੱਲਾਂ ਮਾਈਕ ਨਾਲ ਮੂੰਹ ਲਾ ਕੇ ਮੇਰੇ ਅੱਗੇ ਕਹਿ ਸਕਦੇ ਨੇ, ਤੁਸੀਂ ਸੁਣ ਲਓਗੇ, ਬੜੀ ਵਾਰ ਤੁਸੀਂ ਵੀ ਕਹਿੰਦਿਆਂ ਨੂੰ ਸੁਣਿਆ, ਪਰ ਇਹ ਸੌਖਾ ਹੈ, ਪਰ ਇਹਨੂੰ ਕਮਾਉਣਾ ਬਹੁਤ ਔਖਾ ਹੈ। ਜਦੋਂ ਨੋਹਾਂ ਧੀਆਂ ਬਣਨ, ਸਹੁਰੇ ਨੋਹਾਂ ਨੂੰ ਧੀਆਂ ਸਮਝ ਲੈਣ, ਫਿਰ ਇਹ ਸੰਸਾਰ ਸਵਰਗ ਬਣਦਾ, ਫਿਰ ਘਰ ਵਿੱਚ ਦੇਵਤੇ ਪੈਦਾ ਹੁੰਦੇ ਨੇ। ਗੁਰੂ ਜੀ ਨੇ ਆਖਿਆ, ਸੁਣ ਪੁੱਤਰੀ ਪ੍ਰਾਨਣ ਤੇ ਪਿਆਰੀ, ਜਿਸ ਤੇ ਬੈਸ ਬਿਤੈ ਸੁਖ ਸਾਰੀ। ਪਤ ਸੇਵਕ ਕੀ ਸੇਵਾ ਸਫਲੀ, ਪਤ ਬਿਨ ਔਰ ਕਰੈ ਸਭ ਨਿਫਲੀ। ਸਾਸ ਸਸੁਰ ਕੀ ਸੇਵਾ ਕਰਨੀ, ਸੱਸ ਤੇ ਸਹੁਰੇ ਦੀ ਸੇਵਾ, ਗੁਰ ਜਨ ਕੀ ਇੱਜ਼ਤ ਬਹੁ ਧਰਨੀ। ਆਖਿਆ, ਅੰਮ੍ਰਿਤ ਉੱਠ ਕਰ ਮੱਜਨ ਕਰਿਓ, ਗੁਰਬਾਣੀ ਨਿਤ ਮੁਖ ਤੇ ਰਰਿਓ। ਧੀਏ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਆਪਣੇ ਘਰ ਦੇ ਕੰਮ ਧੰਦਿਆਂ ਦੀ ਸ਼ੁਰੂਆਤ ਜਪਜੀ ਸਾਹਿਬ ਬਾਣੀ ਤੋਂ ਕਰਨੀ। ਜਿਨ੍ਹਾਂ ਘਰਾਂ ਦੇ ਵਿੱਚ ਸਾਡੀਆਂ ਭੈਣਾਂ ਆਪਣੇ ਕੰਮ ਧੰਦਿਆਂ ਦੀ ਸ਼ੁਰੂਆਤ ਜਪਜੀ ਸਾਹਿਬ ਬਾਣੀ ਤੋਂ ਕਰਦੀਆਂ ਨਾ, ਉਹ ਘਰ ਸਵਰਗ ਬਣ ਜਾਂਦੇ ਨੇ। ਜਿਨ੍ਹਾਂ ਘਰਾਂ ਦੇ ਵਿੱਚ ਬਾਣੀ ਹੀ ਹੈ ਨਹੀਂ, ਉੱਥੇ ਕਲਾ ਕਲੇਸ਼, ਉੱਥੇ ਲੜਾਈ ਝਗੜੇ ਨੇ, ਸਲੂਕ ਇਤਫਾਕ ਉੱਥੇ ਹੈ। ਗੁਰੂ ਜੀ ਨੇ ਫਿਰ ਅਗਲੀ ਗੱਲ ਬੜੇ ਕਮਾਲ ਦੀ ਆਖੀ, ਆਖਿਆ ਅੰਮ੍ਰਿਤ ਉੱਠ ਕਰ ਮੱਜਨ ਕਰਿਓ, ਗੁਰਬਾਣੀ ਨਿਤ ਮੁਖ ਤੈ ਰਰਿਓ। ਫਿਰ ਮਹਾਰਾਜ ਨੇ ਆਖਿਆ ਖੋਟੀ ਸੰਗਤ ਕਬੂ ਨਹੀਂ ਕਰਨੀ, ਕੁਲ ਕੀ ਰੀਤ ਚਿੱਤ ਮੈਂ ਧਰਨੀ। ਧੀਏ ਮਾੜਿਆਂ ਦੀ ਸੰਗਤ ਨਾ ਕਰੀ। ਤੇ ਪਹਿਲੀ ਗੱਲ, ਜਿੱਥੇ ਮਾੜਿਆਂ ਦੀ ਸੰਗਤ ਨਹੀਂ ਉੱਥੇ ਜ਼ਿੰਦਗੀ ਵਿੱਚ ਕਿਤੇ ਉਤਰਾਅ ਚੜ੍ਹਾਅ ਆਏ ਨਾ, ਆਪਣੇ ਖਾਨਦਾਨ ਵੱਲ ਵੇਖੀ, ਆਪਣੇ ਪਿਛੋਕੜ ਵੱਲ ਵੇਖੀ। ਸਾਧ ਸੰਗਤ, ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਨੇ ਇਹ ਜਿਹੜਾ ਰਿਸ਼ਤਾ ਕੀਤਾ ਸੀ ਨਾ, ਇਹ ਰਿਸ਼ਤਾ ਪਤਾ ਕਿਵੇਂ ਹੋਇਆ? ਭਾਈ ਧਰਮਾ ਤੇ ਭਾਈ ਧਰਮੇ ਦਾ ਪੁੱਤਰ ਸੀ ਭਾਈ ਸਾਧੂ। ਬੜੇ ਸਾਦੇ ਜਿਹੇ ਕੱਪੜੇ ਪਾਏ ਤੇ ਬੜੀ ਗਰੀਬੀ ਸੀ ਜੀਵਨ ਵਿੱਚ। ਤੇ ਗੁਰੂ ਹਰਗੋਬਿੰਦ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਆ ਗਏ। ਤੇ ਭਾਈ ਧਰਮਾ ਕਹਿੰਦਾ, ਸਤਿਗੁਰੂ ਮੇਰਾ ਪੁੱਤ ਹੈ ਇੱਕ, ਇਹਦੇ ਪਾਏ ਕੱਪੜੇ ਵੇਖੋ ਤੁਸੀਂ। ਸਤਿਗੁਰੂ ਜੀ ਗਰੀਬੀ ਇੰਨੀ ਹੈ ਵੀ ਮੈਨੂੰ ਡਰ ਹੈ ਵੀ ਕਿਸੇ ਨੇ ਇਹਨੂੰ ਧੀ ਵੀ ਨਹੀਂ ਦੇਣੀ। ਇੱਕ ਗੁਰਬਾਣੀ ਦੀ ਪੰਕਤੀ ਹੈ, ਕਹੋ ਨਾਨਕ ਮੈਂ ਵਰ ਘਰ ਪਾਇਆ। ਵਰ ਸ਼ਬਦ ਪਹਿਲਾਂ ਹੈ ਤੇ ਘਰ ਸ਼ਬਦ ਬਾਅਦ ਚ ਹੈ। ਅਸੀਂ ਜਦੋਂ ਆਪਣੀਆਂ ਬੱਚੀਆਂ ਦੇ ਰਿਸ਼ਤੇ ਕਰਦੇ ਹਾਂ, ਅਸੀਂ ਘਰ ਪਹਿਲਾਂ ਵੇਖਦੇ ਹਾਂ, ਪ੍ਰਾਪਰਟੀ ਕਿੰਨੀ ਹੈ, ਘਰ ਕਿੰਨੇ ਨੇ, ਬਿਜ਼ਨਸ ਕੀ ਹੈ। ਵਰ ਵੱਲ ਸਾਡਾ ਧਿਆਨ ਨਹੀਂ ਜਾਂਦਾ ਵੀ ਵਰ ਭਾਵੇਂ ਭਿਆਨਕ ਨਸ਼ਿਆਂ ਦਾ ਸ਼ਿਕਾਰ ਹੋਵੇ, ਪਰ ਅਸੀਂ ਜ਼ਮੀਨ ਜਾਇਦਾਦ ਵੇਖਦੇ ਹਾਂ। ਪਰ ਗੁਰਬਾਣੀ ਕਹਿੰਦੀ ਪਹਿਲਾਂ ਵਰ ਵੇਖੋ, ਵਰ ਚੰਗਾ ਹੋਵੇਗਾ ਤੇ ਘਰ ਦਸ ਬਣ ਜਾਣਗੇ, ਵਰ ਮਾੜਾ ਤੇ ਘਰ ਦਸ ਹੋਣਗੇ ਤੇ ਇੱਕ ਵੀ ਨਹੀਂ ਰਹਿਣਾ। ਕਹੋ ਨਾਨਕ ਮੈਂ ਵਰ ਘਰ ਪਾਇਆ। ਗੁਰੂ ਜੀ ਨੇ ਭਾਈ ਸੱਦੇ ਦੇ ਅੰਦਰ, ਸਾਧੂ ਦੇ ਅੰਦਰ ਲਿਆਕਤ ਵੇਖੀ। ਭਾਈ ਸਾਧੂ ਦੇ ਵਿੱਚ ਮਹਾਰਾਜ ਨੇ ਹੁਨਰ, ਕਲਾ, ਸਹਿਣਸ਼ੀਲਤਾ, ਗੁਣ, ਚੰਗਿਆਈਆਂ, ਨਿਮਰਤਾ ਵੇਖੀ ਵੀ ਸਾਡੀ ਧੀ ਇਹਦੇ ਲੜ ਲਾ ਦਿੱਤੀ ਤੇ ਰਾਜ ਕਰੇਗੀ। ਸਾਧ ਸੰਗਤ, ਭਾਈ ਧਰਮੇ ਦੇ ਪੁੱਤਰ ਸਾਧੂ ਵੱਲ ਸਤਿਗੁਰੂ ਜੀ ਨੇ ਆਪਣੀ ਬੱਚੀ ਬੀਬੀ ਵੀਰੋ ਦਾ ਰਿਸ਼ਤਾ ਕੀਤਾ ਸੀ ਤੇ ਇਹ ਸਿੱਖਿਆ ਮਹਾਰਾਜ ਨੇ ਜਾਣ ਲੱਗਿਆਂ ਆਪਣੀ ਧੀ ਨੂੰ ਦਿੱਤੀ ਸੀ। ਸੁਣ ਪੁੱਤਰੀ ਪ੍ਰਾਨਣ ਤੇ ਪਿਆਰੀ, ਜਿਸ ਤੇ ਬੈਸ ਬਿਤੈ ਸੁਖ ਸਾਰੀ, ਪਤ ਸੇਵਕ ਕੀ ਸੇਵਾ ਸਫਲੀ, ਪਤ ਬਿਨ ਔਰ ਕਰੈ ਸਭ ਨਿਫਲੀ। ਸਾਸ ਸਸੁਰ ਕੀ ਸੇਵਾ ਕਰਨੀ, ਗੁਰ ਜਨ ਕੀ ਇੱਜ਼ਤ ਬਹੁ ਧਰਨੀ। ਅੰਮ੍ਰਿਤ ਉਠ ਕਰ ਮੱਜਨ ਕਰਿਓ, ਗੁਰਬਾਣੀ ਨਿਤ ਮੁਖ ਤੇ ਰਰਿਓ। ਖੋਟੀ ਸੰਗਤ ਕਬੂ ਨਹੀਂ ਕਰਨੀ, ਕੁਲ ਕੀ ਰੀਤ ਚਿੱਤ ਮੈਂ ਧਰਨੀ। ਇਹ ਸਿੱਖਿਆ ਤੇ ਦਿੱਤੀ ਜਦੋਂ ਧੀ ਤੋਰੀ ਆਪਣੇ ਘਰੋਂ। ਫਿਰ ਜਦੋਂ ਗੁਰੂ ਹਰਗੋਬਿੰਦ ਸਾਹਿਬ ਆਪਣੇ ਘਰ ਨਹੁੰ ਲੱਗੇ ਨਾ ਲਿਆਉਣ, ਕਰਤਾਰਪੁਰ ਸਾਹਿਬ ਜਿਹੜਾ ਜਲੰਧਰ ਦੇ ਨੇੜੇ ਹੈ, ਲਾਲ ਚੰਦ ਸੁਭਿੱਖੀ ਦੀ ਧੀ ਸੀ ਮਾਤਾ ਗੁਜਰੀ। ਗੁਰੂ ਤੇਗ ਬਹਾਦਰ ਸਾਹਿਬ ਨਾਲ ਵਿਆਹ ਹੋਇਆ। ਵਿਆਹ ਹੋ ਗਿਆ ਤੇ ਕੁੜਮਾਚਾਰੀ ਸੀ ਲਾਲ ਚੰਦ ਨਾਲ, ਉਹ ਆ ਗਏ। ਮਾਤਾ ਬਿਸ਼ਨ ਕੌਰ ਦੀ ਪਿਆਰੀ ਬੱਚੀ ਸੀ ਮਾਤਾ ਗੁਜਰੀ।
ਲਾਲ ਚੰਦ ਹੱਥ ਜੋੜ ਕੇ ਕਹਿੰਦਾ ਗੁਰੂ ਹਰਗੋਬਿੰਦ ਸਾਹਿਬ ਨੂੰ, ਕਹਿੰਦਾ ਮਹਾਰਾਜ ਮੇਰੇ ਕੋਲ ਇੱਕ ਧੀ ਸੀ, ਉਹ ਮੈਂ ਤੋਰ ਦੇਣ ਲੱਗਾ ਤੇ ਮੇਰੇ ਕੋਲ ਇੰਨੀ ਹੈਸੀਅਤ ਨਹੀਂ ਕਿ ਮੈਂ ਤੁਹਾਡੀ ਨੂੰਹ ਨੂੰ ਵਿਆਹ ਦੇ ਵਿੱਚ ਦਾਜ ਦੇ ਸਕਾਂ, ਮੈਂ ਗਰੀਬ ਹਾਂ ਤੇ ਮੇਰੇ ਕੋਲ ਦਾਜ ਦੇਣ ਦੀ ਹੈਸੀਅਤ ਨਹੀਂ। ਜਦੋਂ ਲਾਲ ਚੰਦ ਨੇ ਇਹ ਗੱਲ ਆਖੀ ਤੇ ਮਹਾਰਾਜ ਨੇ ਉਹਨੂੰ ਆਪਣੀ ਛਾਤੀ ਨਾਲ ਲਾ ਲਿਆ। ਕਹਿੰਦੇ ਲਾਲ ਚੰਦ ਜੀ, ਸਾਨੂੰ ਤੁਹਾਡੀ ਧੀ ਨਾਲ ਦਾਜ ਨਹੀਂ ਚਾਹੀਦਾ, ਦਾਜ ਪੰਜ ਸੱਤ ਸਾਲ ਰਹੇਗਾ, ਟੁੱਟਣਾ, ਪੁਰਾਣਾ ਹੋਣਾ, ਬਿਨਸ ਜਾਣਾ, ਪਰ ਸਾਨੂੰ ਤੁਹਾਡੀ ਧੀ ਵਿੱਚ ਗੁਣ ਚਾਹੀਦੇ ਨੇ, ਲਿਆਕਤ ਚਾਹੀਦੀ ਹੈ, ਚੰਗਿਆਈਆਂ ਚਾਹੀਦੀਆਂ ਨੇ। ਚੰਗਿਆਈਆਂ, ਲਿਆਕਤ ਤੇ ਗੁਣ ਪੀੜ੍ਹੀਆਂ ਤੱਕ ਰਹਿਣਗੇ। ਉਹ ਕਹਿੰਦਾ ਜੀ ਗੁਣ ਤੇ ਮੈਂ ਇੱਕ ਤੋਂ ਇੱਕ ਭਰਿਆ। ਫਿਰ ਅਸੀਂ ਬੜੇ ਮਾਣ ਨਾਲ ਕਹਿੰਦੇ ਹਾਂ, ਮਾਂ ਗੁਜਰੀ ਕਰਮਾਂ ਵਾਲੀ ਏ, ਜਿਨ ਮਰਦ ਸੂਰਮਾ ਜਣਿਆ ਏ। ਉਹ ਗੁਰੂ ਗੋਬਿੰਦ ਸਿੰਘ ਸਾਹਿਬ ਜਿਸ ਨੂੰ ਮਾਤਾ ਗੁਜਰੀ ਨੇ ਜਨਮ ਦਿੱਤਾ ਤੇ ਜਿਹਦੇ ਨਾਮ ਦੀ ਵਿਆਖਿਆ ਹੀ ਉਹਦੇ ਪੂਰੇ ਜੀਵਨ ਨੇ ਕਰ ਦਿੱਤੀ। ਮੇਰਾ ਨਾਮ ਗੁਜਰੀ, ਮੇਰੀ ਅਲ ਗੁਜਰੀ, ਘੜੀ ਘੜੀ ਗੁਜਰੀ, ਪਲ ਪਲ ਗੁਜਰੀ। ਪਹਿਲਾਂ ਪਤੀ ਦਿੱਤਾ, ਫਿਰ ਪੋਤੇ ਦਿੱਤੇ, ਹੁਣ ਮੌਤ ਮੈਨੂੰ ਵੀ ਆਖਦੀ ਚੱਲ ਗੁਜਰੀ। ਗੁਜਰੀ ਐਵੇਂ ਨਹੀਂ ਲੋਕ ਮੈਨੂੰ ਆਖਦੇ, ਜਿਹੜੀ ਆਈ ਮੈਂ ਸੀਨੇ ਤੇ ਝੱਲ ਗੁਜਰੀ। ਮਾਤਾ ਗੁਜਰੀ ਦਾ ਪਿਤਾ ਕਹਿੰਦਾ ਹੈ ਕਿ ਮੈਂ ਦਾਜ ਨਹੀਂ ਦੇ ਸਕਦਾ। ਗੁਰੂ ਜੀ ਕਹਿੰਦੇ ਨੇ ਸਾਨੂੰ ਦਾਜ ਦੀ ਲੋੜ ਨਹੀਂ, ਜਿਨ ਤਨਜਾ ਅਰਪਨ ਕੀਨੰ ਤਿਨ ਪਾਛੈ ਕਿਆ ਰਖ ਲੀਨੰ। ਜਿੰਨੇ ਆਪਣੇ ਜਿਗਰ ਦਾ ਟੁਕੜਾ ਧੀ ਦੇ ਦਿੱਤੀ, ਉਹਨੇ ਆਪਣੇ ਘਰ ਵਿੱਚ ਰੱਖਿਆ ਹੀ ਕੁਝ ਨਹੀਂ। ਇਹ ਗੁਣ ਹੀ ਸਨ ਮਾਤਾ ਗੁਜਰੀ ਵਿੱਚ ਜਿਹੜੇ ਉਹਨਾਂ ਚਾਰ ਸਾਹਿਬਜ਼ਾਦਿਆਂ 'ਚ ਭਰੇ, ਤੇ ਅੱਜ ਪੀੜ੍ਹੀਆਂ ਤੱਕ ਵੀ ਮਾਤਾ ਗੁਜਰੀ ਦੀ ਸਿੱਖਿਆ ਅਸੀਂ ਕਹਿੰਦੇ ਹਾਂ ਦਾਦੀਆਂ ਤੇ ਮਾਵਾਂ ਹੋਣ ਤੇ ਮਾਂ ਗੁਜਰੀ ਵਰਗੀਆਂ, ਜਿਹੜੀ ਦੁਸ਼ਮਣ ਦੀ ਕੈਦ ਵਿੱਚ ਵੀ ਆਪਣੇ ਪੋਤਿਆਂ ਦੇ ਸਿਰਾਂ ਦੇ ਕੇਸਾਂ ਨੂੰ ਕੰਘੀ ਕਰਨਾ ਨਹੀਂ ਭੁੱਲੇ। ਆਪਾਂ ਗੱਲ ਕਰ ਰਹੇ ਸਾਂ, ਗੁਜਰਾਤ ਵਿੱਚ ਸ਼ਾਹ ਦੌਲਾ ਮਿਲਿਆ। ਉਹ ਕਹਿੰਦਾ ਸਤਿਗੁਰੂ ਜੀ ਤੁਸੀਂ ਗ੍ਰਸਤੀ ਪਰਿਵਾਰ ਵਾਲੇ, ਜੀਆਂ ਵਾਲੇ, ਫੌਜਾਂ ਨੇ, ਧਨ ਪਦਾਰਥ ਨੇ, ਇਹ ਸਾਰਾ ਕੁਝ ਤੁਹਾਡੇ ਕੋਲ ਹੈ। ਉਹਨੇ ਆਖਿਆ ਔਰਤ ਕੀ ਤੇ ਫਕੀਰੀ ਕੀ? ਸਤਿਗੁਰੂ ਜੀ ਪੁੱਤਰ ਕੀ ਤੇ ਬੈਰਾਗ ਕੀ, ਹਿੰਦੂ ਕੀ ਤੇ ਪੀਰੀ ਕੀ? ਮਹਾਰਾਜ ਨੂੰ ਕਹਿਣ ਲੱਗਾ ਸੱਚੇ ਪਾਤਸ਼ਾਹ ਦੌਲਤ ਕੀ ਤੇ ਤਿਆਗ ਕੀ? ਹੁਣ ਜਦੋਂ ਇਹ ਚਾਰ ਗੱਲਾਂ ਆਖੀਆਂ ਤੇ ਗੁਰੂ ਜੀ ਨੇ ਸੁਣ ਲਈਆਂ, ਔਰਤ ਕੀ ਤੇ ਫਕੀਰੀ ਕੀ? ਮਹਾਰਾਜ ਨੇ ਸੁਣਿਆ ਹਿੰਦੂ ਕੀ ਤੇ ਪੀਰੀ ਕੀ, ਪੁੱਤਰ ਕੀ ਤੇ ਵੈਰਾਗ ਕੀ, ਦੌਲਤ ਕੀ ਤੇ ਤਿਆਗ ਕੀ। ਮਹਾਰਾਜ ਔਰਤਾਂ ਵੀ ਨੇ, ਪੁੱਤਰ ਵੀ ਨੇ, ਧਨ ਦੌਲਤ ਵੀ ਹੈ, ਤੇ ਤੁਸੀਂ ਫਕੀਰ ਕਾਹਦੇ? ਗੁਰੂ ਜੀ ਨੇ ਜਵਾਬ ਦਿੱਤਾ ਔਰਤ ਈਮਾਨ, ਔਰਤ ਦੇ ਅੰਦਰ ਮਰਦ ਨਾਲੋਂ ਵੱਧ ਇਮਾਨਦਾਰੀ ਹੈ। ਤੁਸੀਂ ਕਿਤੇ ਪੂਰੇ ਵਰਲਡ ਦੀਆਂ ਜੇਲ੍ਹਾਂ ਬਾਰੇ ਪੜ੍ਹੋ ਨਾ, ਜੇਲ੍ਹਾਂ 'ਚ ਸਜ਼ਾਵਾਂ ਕੌਣ ਜ਼ਿਆਦੀਆਂ ਭੁਗਤ ਰਿਹਾ? ਔਰਤਾਂ ਬਹੁਤ ਘੱਟ ਨੇ ਤੇ ਬੰਦੇ ਵੱਧ ਸਜ਼ਾਵਾਂ ਭੁਗਤ ਰਹੇ ਨੇ। ਔਰਤ ਦੇ ਅੰਦਰ ਮਰਦ ਦੇ ਨਾਲੋਂ ਵੱਧ ਇਮਾਨਦਾਰੀ ਹੈ। ਇਹ ਮੈਂ ਨਹੀਂ ਕਹਿੰਦਾ, ਇਹ ਗੁਰੂ ਹਰਗੋਬਿੰਦ ਸਾਹਿਬ ਕਹਿੰਦੇ ਨੇ, ਔਰਤ ਈਮਾਨ। ਤੁਸੀਂ ਵੇਖੋ, ਬੰਦੇ ਇਕੱਲੇ ਕਿਸੇ ਘਰ ਵਿੱਚ ਰਹਿੰਦੇ ਹੋਣ, ਮਾਹੌਲ ਹੋਰ ਹੁੰਦਾ। ਉਸ ਘਰ ਵਿੱਚ ਔਰਤ ਇੱਕ ਹੋਵੇ ਤੇ ਘਰ ਦਾ ਵਾਤਾਵਰਨ ਤੇ ਮਾਹੌਲ ਹੀ ਬਦਲ ਜਾਂਦਾ। ਕਈ ਵਾਰ ਬੰਦੇ ਤਲਖੀ ਚ ਆ ਜਾਣ, ਗੁੱਸੇ ਚ ਆ ਜਾਣ, ਘਰ ਵਾਲੀਆਂ ਫਿਰ ਵੀ ਉਹਨਾਂ ਨੂੰ ਸਮਝਾ ਕੇ ਸ਼ਾਂਤ ਕਰ ਦਿੰਦੀਆਂ ਵੀ ਕੋਈ ਗੱਲ ਨਹੀਂ, ਆਪਣੀ ਜ਼ੁਬਾਨ ਤੋਂ ਇਦਾਂ ਦੇ ਸ਼ਬਦ ਨਾ ਕੱਢੋ, ਮੂੰਹ ਦੀਆਂ ਕੱਢੀਆਂ ਮੂੰਹ 'ਚ ਨਹੀਂ ਪੈਂਦੀਆਂ, ਤੁਸੀਂ ਸਹਿਜ ਰੱਖੋ। ਇਹਨੂੰ ਕਹਿੰਦੇ ਔਰਤ ਈਮਾਨ। ਫਿਰ ਮਹਾਰਾਜ ਨੇ ਆਖਿਆ ਦੌਲਤ ਗੁਜਰਾਨ, ਦੌਲਤ ਹੈ ਗੁਜ਼ਾਰੇ ਵਾਸਤੇ ਲਾਜ਼ਮੀ। ਫਿਰ ਅਗਲੀ ਗੱਲ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ ਪੁੱਤਰ ਨਿਸ਼ਾਨ, ਪੁੱਤਰ ਨਿਸ਼ਾਨੀਆਂ ਹੁੰਦੀਆਂ ਨੇ। ਤੇ ਫਿਰ ਮਹਾਰਾਜ ਨੇ ਆਖਿਆ ਫਕੀਰ ਨਾ ਹਿੰਦੂ ਨਾ ਮੁਸਲਮਾਨ। ਜਿਹੜੇ ਫਕੀਰ ਹੁੰਦੇ ਨੇ ਨਾ, ਉਹ ਨਾ ਤੇ ਖਾਸ ਹਿੰਦੂ ਧਰਮ ਨਾਲ ਸੰਬੰਧ ਰੱਖਦੇ ਨੇ ਤੇ ਨਾ ਇਸਲਾਮ ਨਾਲ। ਉਹ ਤੇ ਰੱਬ ਦੇ ਪਿਆਰੇ ਧਰਮ ਤੋਂ ਉਤਾਂਹ ਉੱਠ ਕੇ, ਧਰਮ ਦੇ ਬੰਧਨਾਂ ਤੋਂ ਉਤਾਂਹ ਉੱਠ ਕੇ ਫਿਰ ਉਹ ਸਾਂਝੀਵਾਲਤਾ ਦੀ ਗੱਲ ਕਰਦੇ ਨੇ, ਫਿਰ ਉਹ ਸੱਚਿਆਰਤਾ ਦਾ ਧਰਮ ਜਿਉਂਦੇ ਹਨ। ਇਹਨੂੰ ਭਾਈ ਗੁਰਦਾਸ ਜੀ ਨੇ ਆਖਿਆ ਦਸਤਗੀਰ ਹੋਏ ਪੰਜ ਪੀਰ, ਹਰ ਗੁਰ ਹਰ ਗੋਬਿੰਦ ਅਤੋਲਾ, ਦੀਨ ਦੁਨੀ ਦਾ ਪਾਤਸ਼ਾਹ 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 ਅਡੋਲਾ। ਇਹਨੂੰ ਕਹਿੰਦੇ ਨੇ ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੇ। ਅੱਜ ਉਸ ਸਬੰਧ ਵਿੱਚ ਆਪਾਂ ਕਥਾ ਕੀਤੀ ਹੈ ਕਿ ਗੁਰੂ ਅਰਜਨ ਸਾਹਿਬ ਨੇ ਕਾਇਆ ਪਲਟ ਦਿੱਤੀ ਤੇ ਮੂਰਤ ਹਰਗੋਬਿੰਦ ਸਵਾਰੀ। ਹੁਣ ਫਿਰ ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਇਹਨੂੰ ਕਹਿੰਦੇ ਨੇ ਦਲ ਭੰਜਨ, ਦਲਾਂ ਨੂੰ ਭੰਨਣ ਵਾਲੇ। ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਗੁਰੂ ਹਰਗੋਬਿੰਦ ਸਾਹਿਬ ਵੱਡੇ ਯੋਧੇ ਨੇ, ਪਰਉਪਕਾਰੀ ਬਿਰਤੀ ਹੈ ਉਹਨਾਂ ਦੀ। ਐਸੇ ਦੀਨ ਦਿਆਲ ਸਤਿਗੁਰੂ ਦੇ ਜੀਵਨ ਤੇ ਆਪਾਂ ਵਿਚਾਰਾਂ ਕੀਤੀਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਖਿਮਾ। ਤੁਹਾਡਾ ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਆਪ ਜੀ ਹਮੇਸ਼ਾ ਹੀ ਬੜੀ ਇਕਾਗਰਤਾ ਦੇ ਨਾਲ, ਪਿਆਰ ਦੇ ਨਾਲ, ਭਾਵਨਾ ਨਾਲ ਆਪ ਜੀ ਸ਼ਰਵਣ ਕਰਦੇ ਹੋ। ਕੋਟਾਨ ਕੋਟ ਸ਼ੁਕਰਾਨਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀਆਂ ਮਹਾਨ ਬਰਕਤਾਂ ਬਖਸ਼ਿਸ਼ਾਂ ਵਰਤਦੀਆਂ ਅਸੀਂ ਇਹਦੇ ਯੋਗ ਬਣਦੇ ਹਾਂ। ਆਓ ਅਗਲਾ ਪ੍ਰੋਗਰਾਮ ਸਾਡੇ ਬਹੁਤ ਹੀ ਸਤਿਕਾਰਯੋਗ ਸੈਕਟਰੀ ਸਾਹਿਬ ਸਰਦਾਰ ਹਰਪਾਲ ਸਿੰਘ ਜੀ ਸਿੱਧੂ ਤਿੰਨਾਂ ਪਾਸੋਂ ਸ਼ਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।